ਬੂਟਾ ਕਿਵੇਂ ਖੜਾ? ਮੰਡੀ ਲੈ ਕੇ ਚੱਲਦੇ ਇਹਨੂੰ, ਕੀ ਮਾਹੌਲ ਚਾਲ ਏ। ਬੂਟਾ ਖੜਾ, ਕਿਵੇਂ ਬੂਟੇ?
ਵਧੀਆ ਜੀ, ਕੀ ਹਾਲ ਪ੍ਰਧਾਨ ਸਾਹਿਬ?
ਵਧੀਆ, ਕਿਵੇਂ ਝੋਨਾ ਪੱਕਾ ਨਹੀਂ ਅਜੇ?
ਕੋਈ ਨਹੀਂ ਯਾਰ, ਝੋਨੇ ਅੱਧੇ ਕੋ ਆ ਗਏ ਨੇ, ਅੱਧੇ ਕੋ ਵਿੱਚ ਖੜੇ ਨੇ ਉਵੇਂ ਹਰੇ ਯਾਰ।
ਤੇ ਮੰਡੀ 'ਚ ਆਇਆ ਝੋਨਾ ਝਾਨਾ ਕਿ ਨਹੀਂ ਅਜੇ?
ਕੋਈ ਸਮਝ ਮੰਡੀ 'ਚ ਆਇਆ ਪਿਆ ਝੋਨਾ ਯਾਰ।
ਤੇ ਮੈਂ ਤਾਂ ਹੀ ਮੰਡੀ ਚੱਲੀਏ ਨਾ, ਮਾਰ ਗੇੜਾ ਮਾਰ ਕੇ ਮੰਡੀ 'ਚ।
ਚਲੋ ਮਾਰਦੇ ਆ ਗੇੜਾ ਮੰਡੀ 'ਚ ਵੀ, ਭੈ ਸਮਝ ਨਹੀਂ ਆਉਂਦੀ ਵੀ ਝੋਨੇ ਐਤਕੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਉਣਗੇ ਯਾਰ, ਸਮਝ ਬਾਹਰ ਹੋਇਆ ਪਿਆ ਕੰਮ ਇਹ।
ਸਮਝੋ ਬਾਹਰ ਹੋਇਆ ਪਿਆ ਯਾਰ ਕੰਮ।
ਚਲੋ ਫਿਰ ਮੰਡੀ ਚੱਲਦੇ ਆ।
ਚੱਲ ਚੱਲ ਮੰਡੀ ਚੱਲਦੇ ਆਂ।
ਹੈਂ, ਹੋਰ ਵੇਖੀਏ ਮੰਡੀ ਦਾ ਮਾਹੌਲ ਕੀ ਹੈ ਵੀ।
ਕਿਹੜੇ ਯਾਰ ਹੋਰ ਐ ਕਿ ਮੈਨੂੰ ਦਾ ਝੋਨਾ ਲੇਟ ਹੋਊਗਾ।
ਹੋਰ ਹਾਂ, ਝੋਨਾ ਦਾ ਐਤਕੀ।
ਝੋਨਾ ਦਾ ਯਾਰ ਮੰਡੀ 'ਚ ਵਾਹਵਾ ਨਹੀਂ ਆਇਆ ਪਿਆ।
ਹਾਂ, ਵਾਹਵਾ ਆ ਗਿਆ ਪਿਆ।
ਝੋਨਾ ਰੌਣਕ ਬਣੀ ਵੀ ਚੰਗੀ, ਪੱਖੇ ਪੁੱਖੇ ਬੰਦ ਹੀ ਹੋਏ ਪਏ।
ਹਾਂ, ਇਹ ਕ- ਕੰਮ ਬੰਦ ਕੀਤੀ ਬੈਠੇ ਨਾ।
ਕੰਮ ਯਾਰ ਬੰਦ ਕੀਤੀ ਬੇਟੇ, ਬੰਦੇ ਕਿੱਧਰ ਗਏ? ਠੰਡੇ ਦਾ ਟਾਈਮ ਹੈ ਯਾਰ, ਤੇ ਪੱਖਾ ਪੁੱਖਾ ਤਾਂ ਬਹੁਤ ਵਧੀਆ ਲਾਇਆ ਨਾ।
ਝੋਨਾ ਤਾਂ ਬਹੁਤ ਵਧੀਆ ਆਇਆ ਪਿਆ ਯਾਰ। ਆਪਣੇ ਝੋਨਾ ਸਾਲ ਲਾ ਵੀ ਇੱਥੇ ਅੱਧਾ ਖੜਾ, ਅੱਧਾ ਭੈਣ ਝੋਨਾ ਪੱਕਾ ਵੀ ਪਿਆ ਬਹੁਤ ਵਧੀਆ।
ਬਹੁਤ ਵਧੀਆ ਯਾਰ। ਹਾਂ, ਬੰਦੇ ਉਹ ਮੈਨੂੰ ਲੱਗਦਾ ਸ਼ੈੱਡ ਥੱਲੇ ਬੈਠੇ ਬੰਦੇ ਹਨਾ।
ਹਾਂ, ਉੱਥੇ ਬੈਠੇ ਹੋਏ ਨੇ।
ਹੂੰ, ਚੱਲ ਗਏ ਆਪਾਂ ਉਹਨਾਂ ਕੋਲੇ।
ਚਲੋ ਉਹਨਾਂ ਕੋਲ ਚੱਲਦੇ ਆ, ਪੁੱਛਦੇ ਉਹਨਾਂ ਕੀ ਗੱਲਬਾਤ ਬਾਈ।
ਠੀਕ ਕਰਦੇ ਹਾਂ ਗੱਲ। ਬੰਦ ਬੇਲੀ, ਠੰਡੇ ਦਾ ਟਾਈਮ ਹੈ ਯਾਰ, ਬੰਦ ਕੀਤੀ ਬੈਠੇ ਬੇਲੀ।
ਆਹੀ।
ਕੀ ਹਾਲ ਕਿਵੇਂ ਸੇ ਤਾਂ ਹੋਰ ਬਾਪੂ ਜੀ ਕੀ ਹਾਲ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਹੋਰ ਠੀਕ ਠਾਕ ਹੈ ਜੀ?
ਹਾਂ ਵਧੀਆ। ਤੇ ਕਿਵੇਂ ਕੰਮ ਬੰਦ ਕੀਤੀ ਵੇ ਗੁਰੂ, ਠੰਡੇ ਦਾ ਟਾਈਮ ਹੈ।
ਬਸ ਬਈ ਯਾਰ ਨਾ ਬਹੁਤ ਬੁਰਾ ਹਾਲ ਆ ਯਾਰ। ਇੱਕ ਤਾਂ ਨਾ ਤਾਂ ਪੱਖਾ ਚੱਲਦਾ ਤੇ ਨਾ ਹੀ ਆ ਜਨਰੇਟਰ ਚੱਲਦਾ। ਬਹੁਤ ਮੰਦਾ ਹਾਲ ਆ ਵੇ, ਸਾਰੀ ਲੇਬਰ ਉਵੇਂ ਬੈਠੀ ਆ।
ਤੇ ਲਾਇਆ ਸੇਠਾਂ ਨੂੰ ਫੋਨ?
ਹਾਂਜੀ, ਲਾਇਆ ਫੋਨ ਸੇਠਾਂ ਨੂੰ, ਬਸ ਆਉਂਦੇ ਹੀ ਪਏ ਆ, ਕਹਿੰਦੇ ਵੀ ਕਰਾ ਦਿੰਦੇ।
ਉਹਨਾਂ ਨੂੰ ਤੁਸੀਂ ਕਹੋ ਵੀ ਸਾਨੂੰ ਯਾਰ ਸੰਦ ਚੰਗੇ ਦਿਓ, ਕਿਉਂਕਿ ਮਾਲ ਹੁਣ ਆਉਣਾ ਸ਼ੁਰੂ ਹੋ ਗਿਆ, ਸੀਜ਼ਨ ਚੱਲਣਾ, ਤੇ ਬੰਦਿਆਂ ਦੀ ਦਿਹਾੜੀ ਮਾਰ ਜੇ ਤਾਂ ਔਖਾ ਹੋ ਜਾਂਦਾ ਗਰੀਬ ਬੰਦੇ ਦਾ।
ਹਾਂਜੀ ਹਾਂਜੀ, ਉਹ ਨਹੀਂ, ਇਹ ਤਾਂ ਗੱਲ ਠੀਕ ਹੈ ਜੀ। ਉਹ ਬਸ ਕਿਹਾ ਸੇਠਾਂ ਨੂੰ, ਸੇਠ ਆਉਂਦੇ ਆ, ਕਹਿੰਦੇ ਵੀ ਕਰਦੇ ਆ ਹੱਲ ਸਾਰਾ।
ਠੀਕ।